ਦੇਖੋ ਜੀ ਭਾਰਤ ਸਭ ਤੋਂ ਵੱਡਾ ਲੋਕਤੰਤਰ ਹੈ ਤੇ ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਮੈਂ ਆਪਣੇ ਪਰਿਵਾਰ ਸਮੇਤ ਜਿਹੜੀ ਆਪਣੀ ਵੋਟ ਹੈ ਮੈਂ ਉਹ ਕਾਸਟ ਜਿਹੜੀ ਹੈ ਉਹ ਕਰਕੇ ਆਇਆ ਤੇ ਮੈਂ ਸਾਰੇ ਸੰਗਰੂਰ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਹੀ ਬੇਨਤੀ ਜਿਹੜੀ ਹੈ ਉਹ ਕਰੂੰਗਾ ਕਿ ਦੇਸ਼ ਦੇ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਫਿਰਕਾ ਪ੍ਰਸਤ ਰਾਜਨੀਤੀ ਨੂੰ ਦੇਸ਼ 'ਚੋਂ ਰੋਕਣ ਦੇ ਲਈ ਮੈਂ ਸਾਰਿਆਂ ਨੂੰ ਕਹੂੰਗਾ ਕਿ ਵੱਡੀ ਤੋਂ ਵੱਡੀ ਗਿਣਤੀ 'ਚ ਘਰਾਂ ਤੋਂ ਬਾਹਰ ਨਿਕਲ ਕੇ ਆਪਾਂ ਜਿਹੜੀ ਵੋਟ ਹੈ ਉਹ ਆਪਣੀ ਕਾਸਟ ਕਰੀਏ ਬਿਲਕੁਲ ਵੀ ਗਰਮੀ ਦੀ ਪਰਵਾਹ ਨਾ ਕਰੀਏ ਕਿਉਂਕਿ ਅਸੀਂ ਤਾਂ ਸਿਰਫ ਕਹਿ ਲੋ ਵੀ 15 ਮਿੰਟ ਅੱਧੇ ਘੰਟੇ ਦੀ ਘੰਟੇ ਦੀ ਗਰਮੀ ਚ ਲਣੀ ਹੈ ਪਰ ਸਾਰੇ ਦੇਸ਼ ਵਾਸੀ ਇਸ ਗੱਲ ਦਾ ਧਿਆਨ ਰੱਖਣ ਕਿ ਵੋਟ ਦਾ ਹੱਕ ਦਵਾਉਣ ਦੀ ਖਾਤਰ ਕਈ ਮਾਵਾ ਨੇ ਆਪਣੇ ਪੁੱਤ ਜਿਹੜੇ ਆ ਉਹ ਗਵਾਏ ਨੇ ਭਗਤ ਸਿੰਘ ਵਰਗੇ ਕਰਤਾਰ ਸਿੰਘ ਸਰਾਭਾ ਸ਼ਹੀਦ ਉਧਮ ਸਿੰਘ ਵਰਗੇ ਕਿੰਨੇ ਇਦਾਂ ਦੇ ਨੌਜਵਾਨ ਨੇ ਜਿਹੜੇ ਕਹਿ ਲੋ ਵੀ ਫਾਂਸੀਆਂ ਤੇ ਚੜੇ ਆ ਸਿਰਫ ਵੀ ਦੇਸ਼ ਯਾਦ ਕਰਵਾਉਣਾ ਤੇ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਆ ਜਿਹੜਾ ਉਹ ਲੈ ਕੇ ਆਉਣਾ ਸੋ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੀ ਖਾਤਰੀ ਮੈਂ ਕਹੂੰਗਾ ਕਿ ਵੱਡੀ ਤੋਂ ਵੱਡੀ ਗੰਤੀ 'ਚ ਲੋਕ ਜਿਹੜੇ ਆ ਨਿਕਲ ਕੇ ਉਹ ਵੋਟ ਕਰਨ ਦੇਖੋ ਮੈਂ ਕੱਲਾ ਕੱਲਾ ਮੀਤ ਹੇਰ ਹੈ ਜਿਹੜਾ ਅੱਜ ਸੰਗਰੂਰ 'ਚ ਵੋਟ ਪਾ ਰਿਹਾ ਬਾਕੀ ਮੇਰਾ ਤੁਸੀਂ ਦੇਖੋ ਵੀ ਬਰਨਾਲਿਆ 83 ਨੰਬਰ ਪੋਲਿੰਗ ਏਜੰਟ ਹੈ ਜਿੰਨੇ ਉਮੀਦਵਾਰ ਨੇ ਦੱਸਣ ਭਾਈ ਆਪ ਦਾ ਸੰਗਰੂਰ 'ਚ ਉਹਨਾਂ ਦਾ ਪੋਲਿੰਗ ਸਟੇਸ਼ਨ ਜਿਹੜਾ ਕਿੱਥੇ ਆ ਮੇਰਾ 83 ਨੰਬਰ ਆ ਬਰਨਾਲੇ ਐਸਡੀ ਕਾਲਜ ਬਹੁਤੇ ਤਾਂ ਜਿਹੜੇ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕਰ ਰਹੇ ਆ ਉਮੀਦਵਾਰ ਅੱਜ ਖੁਦ ਵੀ ਉਹਨਾਂ ਨੇ ਵੋਟ ਕਾਸਟ ਨਹੀਂ ਕਰਨੀ ਕਿਉਂਕਿ 2.250 ਕਿਲੋਮੀਟਰ ਮੈ ਲੱਗਦਾ ਹੋ ਸਕਦਾ ਜਾ ਨਹੀਂ ਨਾ ਤੇ ਲੋਕਾਂ ਨੂੰ ਅਪੀਲ ਕਰ ਰਹੇ ਆ ਵੀ ਜੀ ਵੋਟ ਪਾਓ ਆਪਦੀ ਵੋਟ ਮੈਨ ਲੱਗਦਾ ਵੀ ਉਹਨਾਂ ਨੇ ਪਾਉਣੀ ਨਹੀਂ ਤੇ ਮੈਂ ਇਹੀ ਕੋਈ ਕਹਣਾ ਵੀ ਭਾਈ ਜਿਹੜੇ ਲੋਕ ਨੇ ਉਹ ਬੜੇ ਸਿਆਣੇ ਨੇ ਦੇਖੋ ਇਹ ਚਲੋ ਮੈਂ ਤਾਂ ਅੱਗੇ ਵੀ ਬੜੇ ਬਾਰੀ ਕਹਿ ਚੁੱਕਿਆ ਆ ਕਿ ਵਨ ਸਾਈਡਡ ਜਿੱਤ ਹੈ ਜਿਹੜੀ ਸੰਗਰੂਰ ਤੋਂ ਉਹ ਆਮ ਆਦਮੀ ਪਾਰਟੀ ਜਿਹੜੀ ਆ ਉਹ ਦਰਜ ਕਰੂਗੇ ਮੈਂ ਅੱਗੇ ਵੀ ਬੜੇ ਵਾਰੀ ਇੰਟਰਵਿਊਜ਼ ਦੇ ਵਿੱਚ ਭਾਸ਼ਣਾ ਚ ਕਹਿੰਦਾ ਰਿਹਾ ਆ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਇਲੈਕਸ਼ਨ ਹੈ ਇਹ ਸਰਪੰਚੀ ਵਾਂਗੂ ਐਮਸੀ ਦੀਆਂ ਇਲੈਕਸ਼ਨਾਂ ਵਾਂਗੂ ਲੜਨੀ ਹੈ ਕਿਉਂਕਿ ਉਹ ਕਹਿੰਦੇ ਨੇ ਵੀ ਦੁੱਧ ਦਾ ਮੱਚਾ ਲੱਸੀ ਨੂੰ ਫੁੱਕਾ ਮਾਰ ਕੇ ਪੀਂਦਾ ਪਿਛਲੀ ਵਾਰੀ ਥੋੜੀ ਜੀ ਕਹਿ ਲੋ ਵੀ ਸਾਡੇ ਵੱਲੋਂ ਕੱਚ ਰਹਿ ਗਈ ਸੀ ਜ਼ੋਰ ਨਹੀਂ ਲਾਇਆ ਤੇ ਬੜੇ 1% ਦੇ ਫਰਕ ਤੇ ਸਿਰਫ ਇਲੈਕਸ਼ਨ ਜਿਹੜੀ ਰਹਿ ਗਈ ਉਹ ਤੁਸੀਂ ਦੇਖੋ ਵੀ 5 ਵਜੇ ਸਾਡੇ ਜਿਹੜੇ ਬੰਦੇ ਆ ਉਹ ਆਏ ਬੈਠੇ ਸੀ ਜੋਰ ਲੱਗਿਆ ਹੋਇਆ ਪੂਰਾ ਤੇ ਰਿਕਾਰਡ ਤੋੜ ਮੈਣ ਲੱਗਦਾ ਵੀ ਵੋਟ ਪੋਲ ਵੀ ਜਿਹੜੀ ਹੈ ਇਸ ਵਾਰੀ ਸੰਗਰੂਰ ਦੇ ਵਿੱਚ ਹੋਊਗੀ